ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਔਰ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੇ। ਉਹ ਮੇਰਾ ਖਿਆਲ ਦੂਜੀਆਂ ਭਾਸ਼ਾ ਵਾਲੇ ਲੋਕ, ਉਹ ਚਾਈਨਾ ਵਾਲੇ ਲੋਕ ਉਹ ਬਣਾਉਂਦੇ ਨੇ, ਉਹਨਾਂ ਨੂੰ ਸ਼ਾਇਦ ਉਹਦਾ ਮੀਨਿੰਗ ਵੀ ਨਹੀਂ ਪਤਾ ਹੋਏਗਾ। ਉਹ ਪੁੱਛਦੇ ਹੋਣਗੇ, ਜਿਹੜੇ ਉਹ ਟਰਾਂਸਲੇਸ਼ਨ ਕਰਨ ਵਾਲੇ ਹੁੰਦੇ ਆ, ਉਹਨਾਂ ਕੋਲ ਪੁੱਛਦੇ ਹੋਣਗੇ ਵੀ ਇਹ ਵਹੁਟੀ ਕੀ ਹੁੰਦਾ ਹੈ ਨਾ, ਇਹ ਵਹੁਟੀ ਕੀ ਹੁੰਦਾ। ਉਹ ਕਹਿੰਦੇ ਸਾਡੀ ਉਹ ਕੰਪਨੀ ਵਾਲਿਆਂ ਨੂੰ, ਫਾਈਨ ਟੱਚ ਵਾਲੇ ਭਾਜੀ ਨੂੰ, ਉਹ ਕਹਿੰਦੇ, ਯਾਰ ਮੈਂ ਕਿਹਾ ਸ਼ਾਇਦ ਇਹ ਫੋਟੋ ਤੇ ਹੀ ਲੂੰਆਂ ਜਿਹਾ ਲੱਗਦਾ, ਇਹ ਇਦਾਂ ਵੀ ਚੂਹਾ ਜਿਹਾ ਹੀ ਆ। ਮਤਲਬ ਮੈਂ ਵੀ ਛੋਟਾ ਹੀ ਸੀਗਾ ਤੇ ਇਹ ਤੇ ਫਿਰ ਬਹੁਤ ਹੀ ਛੋਟੇ ਸੀ ਤੇ ਇਹ 8ਵੀਂ 9ਵੀਂ ਚ ਪੜ੍ਹਦੇ ਸੀ। ਮੇਰਾ ਖਿਆਲ ਇੰਨੀ ਖੁਸ਼ੀ ਨਾਲ ਤੇ ਕਈ ਵਾਰੀ ਉਹ ਸਿਹਤ ਨੂੰ ਕੁਛ ਹੋ ਜਾਂਦਾ ਹੁੰਦਾ ਜੀ, ਹਾਰਟ ਨੂੰ ਕੁਛ ਹੋ ਜਾਂਦਾ ਹੁੰਦਾ ਹੈ, ਇੰਨੀ ਜ਼ਿਆਦਾ ਖੁਸ਼ੀ ਹੈ। ਪਰ ਇਹ ਖੁਸ਼ੀ ਨਵੀਂ ਨਹੀਂ ਹੈ ਨਾ, ਇਹ ਖੁਸ਼ੀ ਸਾਨੂੰ ਪੰਜਾਬੀਆਂ ਦੇ ਚਰਨਾਂ 'ਚ। ਤੇ ਉਹ ਸਾਰੀਆਂ ਬੱਚੀਆਂ ਜਿਹੜੀਆਂ ਨੇ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਔਰ ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸਾਗਰ ਸਾਗਰ, ਆ ਜਿਹੜਾ ਸੋਸ਼ਲ ਮੀਡੀਆ ਜੇ ਉਹ 25 ਸਾਲਾਂ ਤੋਂ ਚੱਲ ਰਿਹਾ ਸੀ, ਅਖਾੜਿਆਂ ਦੇ ਵਿੱਚ, ਕੈਸਟਾਂ ਦੇ ਵਿੱਚ, ਡੈਕ ਦੀਆਂ ਕੈਸਟਾਂ ਦੇ ਵਿੱਚ, ਰੀਲਾਂ 'ਚ, ਤੇ ਆਹ ਜਿਹੜਾ instagrame ਦੀਆਂ ਰੀਲਾਂ, ਨੈੱਟ ਦੀਆਂ ਰੀਲਾਂ, ਇਹਦੇ ਵਿੱਚ ਵੀ ਪੰਜਾਬੀਆਂ ਨੇ ਸਾਗਰ, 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 ਸਾਗਰ ਕਰਾਤੀ ਵਰਲਡ ਲੈਵਲ ਤੇ। ਜੋ ਅੱਜ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਹੈ ਨਾ, ਇਸ ਤੋਂ 10 ਗੁਣਾ ਵੱਧ, ਇਸ ਤੋਂ 100 ਗੁਣਾ ਵੱਧ ਕੇ ਉਹ ਫੁੱਲਾਂ ਵਾਲੀ ਰਜਾਈ ਨੂੰ ਪਿਆਰ ਮਿਲਿਆ। ਫਿਰ ਉਹਦੀਆਂ 15 ਦਿਨ ਬਾਅਦ ਕੈਸਟ ਆ ਜਾਂਦੀ ਹੁੰਦੀ ਸੀ, ਲਾਈਨ ਲੱਗ ਕੇ ਵਿਕਦੀ ਸੀ, ਜਿਸ ਤਰ੍ਹਾਂ ਮਿੱਟੀ ਦੇ ਤੇਲ ਦੇ ਡੀਪੂ ਤੇ ਲਾਈਨਾਂ ਲੱਗੀਆਂ, ਲਾਈਨ ਲੱਗ ਕੇ ਵਿਕਦੀ ਸੀ ਟੇਪ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਐਲਬਮ ਤੱਕ, ਤੇ ਛਿੰਦੋ ਦੀ ਹੱਟੀ ਤੋਂ ਲੈ ਕੇ ਇਹ ਸਾਗਰ ਦੀ ਵਹੁਟੀ ਤੱਕ, ਇਹ ਤਕਰੀਬਨ 150 ਐਲਬਮ, 1500-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀਆਂ ਦੀ ਸੇਵਾ ਕੀਤੀ ਹੈ ਜੀ। ਔਰ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ, ਸਾਨੂੰ ਅਥਾਹ ਪਿਆਰ ਦਿੱਤਾ ਹੈ। ਉਹ ਰੇਡੀਓ ਚੈਨਲ ਜਿਹੜੇ ਚੱਲਦੇ ਆ, ਉੱਥੇ 10 ਸਾਲ, 15 ਸਾਲ ਰੈਗੂਲਰ ਰਾਤ ਦਿਨ ਸਾਗਰ ਵੱਜਿਆ ਜੀ। ਤੇ ਇਹ ਕੋਈ ਹੁਣ ਨਵਾਂ ਨਹੀਂ ਹੋਇਆ, ਇਹ 25 ਸਾਲ ਤੋਂ ਆ ਜੀ, ਮਤਲਬ 23-24 ਸਾਲ ਤੋਂ ਆ। ਟੀਸੀ ਤੇ ਬਿਠਾਤਾ, ਅਰਸ਼ਾਂ ਤੇ, ਫਰਸ਼ ਤੋਂ ਚੁੱਕ ਕੇ ਅਰਸ਼ ਤੇ ਬਿਠਾਤਾ ਤੇ ਨਾਲ ਹੁਕਮ ਲਾਤਾ ਪੰਜਾਬੀਆਂ ਨੇ, ਲੈ ਭਾਈ ਤੂੰ ਲਿਖ ਤੇ ਗਾ। ਇਹਨਾਂ ਨੇ ਉਹ ਬਸਤਾ ਵੀ ਗਲ 'ਚ ਪਾਇਆ, ਸਕੂਲ ਦੀ ਵਰਦੀ ਗਲ ਉਹ ਪਾਈ ਹੋਈ ਤੇ ਉਹ ਲੂੰਡੇ ਜਿਹੇ ਕੀਤੇ। ਸਟੇਜ ਤੇ ਉਹ 10-20 ਰੁਪਏ ਦੇਣ ਆਏ, ਇਹਨਾਂ ਦੀ ਮਾਤਾ ਨਾਲ ਸੀਗੀ। ਉਹ ਮੈਨੂੰ ਕਹਿੰਦੇ ਵੀ ਬੇਟਾ ਪੁੱਤ, ਇਹਨੇ ਬੱਚੇ ਨੇ ਗਾਣਾ ਗਾਉਣਾ। ਮੈਂ ਪੁੱਛਿਆ, ਮੈਂ ਕਿਹਾ ਜੀ ਕੀ ਗਾਓਗੇ? ਕਹਿੰਦੇ ਜੀ ਉਹ ਤੁਹਾਡਾ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਉਹ ਤੁਹਾਡੀਆਂ ਦੋ ਟੇਪਾਂ ਆਈਆਂ ਜੀ, ਉਹ ਸਾਰੇ ਆਉਂਦੇ ਆ। ਉਹਦੇ ਵਿੱਚੋਂ ਇੱਕ ਛੋਟਾ ਜਿਹਾ ਉਹ ਅਮਲੀ ਦਾ ਗਾਣਾ ਸੀਗਾ, ਉਹ ਇਹਨਾਂ ਨੇ ਗਾਇਆ ਔਰ ਬਸ ਉੱਥੋਂ ਸ਼ੁਰੂਆਤ ਹੈ ਜੀ, ਅੱਜ ਤੱਕ ਨਾਨ ਸਟਾਪ ਚੱਲ ਸੋ ਚੱਲ, ਫੁੱਲਾਂ ਵਾਲੀ ਰਜਾਈ ਵਰਗਾ ਪਿਆਰ ਤੇ ਸ਼ਿੰਦੋ ਦੀ ਹੱਟੀ ਵਰਗਾ ਪਿਆਰ, ਸਾਗਰ ਦੀ ਵਹੁਟੀ ਵਰਗਾ ਪਿਆਰ ਸਾਨੂੰ ਗਰੀਬਾਂ ਨੂੰ ਦਿੰਦੇ ਰਹੋ ਤੇ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ।
ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਵੇ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਸੋਸ਼ਲ ਮੀਡੀਆ ਦੇ ਉੱਤੇ ਵੱਡੇ ਤੋਂ ਵੱਡਾ ਸਟਾਰ ਇਹ ਗੀਤ ਦੇ ਉੱਤੇ ਰੀਲ ਬਣਾ ਰਿਹਾ ਹੈ ਤੇ ਅਸਲ ਚਿਹਰੇ ਕੌਣ ਨੇ ਇਸ ਗੀਤ ਦੇ, ਕੌਣ ਸੀਗੇ ਜਿਨ੍ਹਾਂ ਨੇ ਗੀਤ 2005 ਦੇ ਵਿੱਚ ਰਿਲੀਜ਼ ਕੀਤਾ ਤੇ 19 ਸਾਲਾਂ ਬਾਅਦ ਇਹ ਜਦ ਗੀਤ ਵਾਇਰਲ ਹੁੰਦਾ ਹੈ ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ, ਕਿੰਨਾ ਕੁ ਮਾਣ ਵਧਾਦਾ ਲੱਗਦਾ। ਸੋ ਇਹ ਮਸ਼ਹੂਰ ਜੋੜੀ ਸਾਡੇ ਨਾਲ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਵਾਲ ਪੁੱਛਣਾ ਚਾਹੁੰਦਾ ਕਿ ਜਦ instagrame ਤੇ ਰੀਲਾਂ ਸ਼ੁਰੂ ਹੋ ਗਈਆਂ, ਇੱਕ ਡੀਜੇ ਵਾਲੀਆਂ ਰੀਲਾਂ ਤੋਂ instagrame ਦੀਆਂ ਰੀਲਾਂ ਤੇ ਗਾਣਾ ਆਇਆ, ਮਸ਼ਹੂਰ ਹੋਇਆ, ਕਿੰਨਾ ਕੁ ਵਧੀਆ ਲੱਗਾ, ਕਿੰਨਾ ਕੁ ਮਾਣ ਮਹਿਸੂਸ ਹੋਇਆ ਜੀ?
ਸਭ ਤੋਂ ਪਹਿਲਾਂ ਜੀ ਤੁਹਾਡਾ, ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ ਕੋਟਨ ਕੋਟ ਧੰਨਵਾਦ ਜੀ, ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ। ਤੁਸੀਂ ਕਹਿ ਰਹੇ ਹੋ ਆਹ ਜਿਹੜਾ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਜਦੋਂ ਆ instagrame ਤੇ ਰੌਲਾ ਪਿਆ, ਸਾਨੂੰ ਗਰੀਬਾਂ ਨੂੰ ਪਿਆਰ ਮਿਲਿਆ ਤੇ ਉਹ ਖੁਸ਼ੀ ਦੀ ਗੱਲ ਕਰ ਰਹੇ ਹੋ ਬੇਹਿਸਾਬ। ਮੇਰਾ ਖਿਆਲ ਹੈ ਇੰਨੀ ਖੁਸ਼ੀ ਨਾਲ ਤੇ ਕਈ ਵਾਰੀ ਉਹ ਸਿਹਤ ਨੂੰ ਕੁਛ ਹੋ ਜਾਂਦਾ ਹੁੰਦਾ ਜੀ, ਹਾਰਟ ਨੂੰ ਕੁਛ ਹੋ ਜਾਂਦਾ ਹੁੰਦਾ, ਇੰਨੀ ਜ਼ਿਆਦਾ ਖੁਸ਼ੀ ਹੈ। ਪਰ ਇਹ ਖੁਸ਼ੀ ਨਵੀਂ ਨਹੀਂ ਹੈ ਨਾ, ਇਹ ਖੁਸ਼ੀ ਸਾਨੂੰ ਪੰਜਾਬੀਆਂ ਦੇ ਚਰਨਾਂ 'ਚੋਂ, ਪੰਜਾਬੀਅਤ ਦੇ ਜੋੜਿਆਂ 'ਚੋਂ, ਇਹ ਪਿਛਲੇ 23-24 ਸਾਲਾਂ ਤੋਂ, ਅੱਜ ਤੋਂ 23-24 ਸਾਲ ਪਹਿਲਾਂ ਅਸੀਂ ਮੀਆਂ ਬੀਵੀ ਫੁੱਲਾਂ ਵਾਲੀ ਰਜ਼ਾਈ ਕੈਸਟ ਦੇ ਨਾਲ ਅਸੀਂ ਐਂਟਰੀ ਕੀਤੀ। ਇਹਦੇ ਵਿੱਚ ਪੰਜਾਬੀ ਸੰਗੀਤ ਜਗਤ ਦੀ ਸੇਵਾ 'ਚ ਅਸੀਂ ਪੈਰ ਰੱਖਿਆ, ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਅਸੀਂ ਹਾਜ਼ਰ ਹੋਏ ਤੇ ਉਹ ਉਸੇ ਵੇਲੇ ਹੀ, ਉਦੋਂ ਹੀ ਪੰਜਾਬੀ ਸਰੋਤਿਆਂ ਨੇ, ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ। ਉਦੋਂ ਅਸੀਂ ਛੋਟੇ ਹੀ ਸੀਗੇ, ਸਾਡੀਆਂ ਉਦੋਂ ਫੋਟੋ ਜਦੋਂ ਲੋਕਾਂ ਨੇ ਵੇਖੀਆਂ ਫੁੱਲਾਂ ਵਾਲੀ ਰਜਾਈ ਤੋਂ, ਤੇ ਮੈਂ ਮਾਰਕੀਟ 'ਚ, ਕੈਸਟ ਮਾਰਕੀਟ 'ਚ ਅੰਮ੍ਰਿਤਸਰ ਮੈਂ ਆਇਆ ਤੇ ਉਹ ਕਹਿੰਦੇ ਵੀ ਇੱਦਾਂ ਵੇਖ ਕੇ, ਤੇ ਕੋਈ ਵੀਰ ਸੀਗੇ ਜਿਹੜੇ ਕੈਸਟਾਂ ਖਰੀਦਣ ਆਉਂਦੇ, ਕੈਸਟਾਂ ਦੀ ਦੁਕਾਨ ਵਾਲੇ, ਉਹ ਕਹਿੰਦੇ ਸਾਡੀ ਉਹ ਕੰਪਨੀ ਵਾਲਿਆਂ ਨੂੰ, ਫਾਈਨ ਟੱਚ ਵਾਲੇ ਭਾਜੀ ਨੂੰ, ਉਹ ਕਹਿੰਦੇ ਯਾਰ ਮੈਂ ਕਿਹਾ ਸ਼ਾਇਦ ਇਹ ਫੋਟੋ 'ਤੇ ਹੀ ਲੂਆਂ ਜਿਹਾ ਲੱਗਦਾ, ਇਹ ਇੱਦਾਂ ਵੀ ਚੂਹਾ ਜਿਹਾ ਹੀ ਆ। ਮਤਲਬ ਮੈਂ ਵੀ ਛੋਟਾ ਹੀ ਸੀਗਾ ਤੇ ਇਹ ਤੇ ਫਿਰ ਬਹੁਤ ਹੀ ਛੋਟੇ ਸੀ ਤੇ ਇਹ 8ਵੀਂ 9ਵੀਂ 'ਚ ਪੜ੍ਹਦੇ ਸੀ। ਮੈਂ ਇਹਨਾਂ ਦੇ ਪਿੰਡ ਗਾਉਣ ਗਿਆ ਸੀ, ਮੈਂ ਗਾਉਂਦਾ ਸੀਗਾ, ਲਿਖਦਾ ਸੀ ਅਸਲ ਵਿੱਚ, ਕਲਮ ਪਰਮਾਤਮਾ ਨੇ ਮੈਨੂੰ ਬਹੁਤ ਵੱਡੀ ਕਲਮ ਦਿੱਤੀ ਹੋਈ ਆ, ਮੈਂ ਬੜਾ ਡੂੰਘਾ ਲਿਖਦਾ, ਬਹੁਤ ਡੂੰਘਾ ਲਿਖ ਲੈਂਦਾ। ਉਹ ਪੰਜਾਬੀ ਡਿਊਟ ਦੀ ਚੋਣ ਇਸ ਕਰਕੇ ਕੀਤੀ ਕਿ punjab ਦੇ ਵਿੱਚ ਹਰ ਖੁਸ਼ੀ ਦੇ ਮੌਕੇ 'ਤੇ ਪੰਜਾਬੀ ਡਿਊਟ ਨੂੰ ਪਹਿਲ ਦਿੱਤੀ ਜਾਂਦੀ ਹੈ ਅਤੇ ਪੰਜਾਬੀ ਸੰਗੀਤ ਦਾ ਲਗਭਗ 90% ਹਿੱਸਾ, ਜਾਂ ਮੈਂ ਤਾਂ ਸਮਝਦਾ 99% ਭਾਗ ਜਿਹੜਾ ਪੰਜਾਬੀ ਗਾਇਕੀ ਦਾ, ਉਹ ਪੰਜਾਬੀ ਡਿਊਟ ਹੈ। ਅਤੇ ਪੰਜਾਬੀ ਡਿਊਟ ਨੂੰ ਇਸ ਕਰਕੇ ਪਹਿਲ ਦਿੱਤੀ। ਉਹ ਡੂੰਘਾ ਲਿਖਣ ਨੂੰ ਜਰਾ ਉਹ ਆਪਣੀ ਖੁਸ਼ੀ ਨੂੰ ਲਿਖੀਦਾ ਹੈ, ਆਪੇ ਲਿਖੀਦਾ, ਆਪੇ ਗਾ ਲਈਦਾ, ਆਪੇ ਸਾਰਾ ਪਰਿਵਾਰ, ਮੇਰੇ ਯਾਰ ਦੋਸਤ ਮਿੱਤਰ, ਮੇਰੀ ਜਿਹੜੀ ਫਰੈਂਡ ਸਰਕਲ ਹੈ ਮੇਰਾ, ਉਹ ਸਾਰੇ ਬਹਿ ਕੇ, ਮੇਰੇ ਸ਼ਾਗਿਰਦ ਅਤੇ ਮੇਰੇ ਉਸਤਾਦ ਸਾਰੇ ਬਹਿ ਕੇ ਉਹਦਾ ਆਨੰਦ ਮਾਣੀਦਾ ਜੋ ਮੈਂ ਲਿਖਦਾ। ਪਰ ਜਿਹੜਾ ਸਰੋਤਿਆਂ ਵਾਸਤੇ ਉਹ ਪੰਜਾਬੀ ਡਿਊਟ, ਮਾਰਕੀਟ ਵਾਸਤੇ, ਰੋਜੀ ਰੋਟੀ ਵਾਸਤੇ ਅਤੇ ਮੇਲਿਆਂ ਵਿਆਹਾਂ 'ਚ ਰੌਣਕਾਂ ਲਾਉਣ ਲਈ ਉਹ ਪੰਜਾਬੀ ਡਿਊਟ ਨੂੰ ਪਹਿਲ ਦਿੱਤੀ। ਅਤੇ ਅਸੀਂ ਮੀਆਂ ਬੀਵੀ ਨੇ ਫੁੱਲਾਂ ਵਾਲੀ ਰਜਾਈ ਤੋਂ ਹਾਜ਼ਰੀ ਸ਼ੁਰੂ ਕੀਤੀ ਅਤੇ ਸਰੋਤਿਆਂ ਨੇ, ਪੰਜਾਬੀਆਂ ਨੇ ਇੰਨਾ ਕੁ ਪਿਆਰ ਦਿੱਤਾ ਕਿ ਵਰਲਡ ਲੈਵਲ 'ਤੇ ਜੋ ਅੱਜ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਹੈ ਨਾ, ਇਸ ਤੋਂ 10 ਗੁਣਾ ਵੱਧ, ਇਸ ਤੋਂ 100 ਗੁਣਾ ਵੱਧ ਕੇ ਉਹ ਫੁੱਲਾਂ ਵਾਲੀ ਰਜਾਈ ਨੂੰ ਪਿਆਰ ਮਿਲਿਆ। ਫਿਰ ਉਹਦੀਆਂ 15 ਦਿਨ ਬਾਅਦ ਕੈਸਟ ਆ ਜਾਂਦੀ ਹੁੰਦੀ ਸੀ, ਲਾਈਨ ਲੱਗ ਕੇ ਵਿਕਦੀ ਸੀ, ਜਿਸ ਤਰ੍ਹਾਂ ਮਿੱਟੀ ਦੇ ਤੇਲ ਦੇ ਡੀਪੂ 'ਤੇ ਲਾਈਨਾਂ ਲੱਗੀਆਂ, ਲਾਈਨ ਲੱਗ ਕੇ ਵਿਕਦੀ ਸੀ ਟੇਪ, ਕਿ ਉਹ ਪਿੰਡਾਂ ਦੇ ਵਿੱਚ ਛੋਟੇ ਛੋਟੇ ਅੱਡਿਆਂ 'ਤੇ ਵੀ ਉਹ ਵੀਰ ਨੇ, ਕੈਸਟਾਂ ਵਾਲੇ ਨੇ ਦੋ ਚਾਰ ਪੇਟੀਆਂ ਲਿਆਂਦੀਆਂ, ਉਹ ਅੱਧੇ ਘੰਟੇ ਤੱਕ ਵਿਕ ਜਾਣਗੀਆਂ, ਫਿਰ ਮੁੜ ਕੇ ਪਤਾ ਨਹੀਂ ਕੱਲ੍ਹ ਨੂੰ ਵਾਰੀ ਆਵੇ, ਪਰਸੋਂ ਲੱਭੇ ਟੇਪ। ਅਤੇ ਉਹ ਲਾਈਨ ਲੱਗੀ ਹੁੰਦੀ ਸੀ, ਲਾਈਨ ਲੱਗ ਕੇ ਮੈਂ ਵਿਕਿਆ ਜੀ 20 ਸਾਲ। ਅਤੇ ਉਸ ਤੋਂ ਬਾਅਦ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਪਹਿਲੋਂ ਜਦੋਂ ਅਸੀਂ ਸ਼ੁਰੂ 'ਚ ਹੀ ਬਾਹਰ ਦਾ ਸੁਣਦੇ ਰਹੇ ਵੀ ਪੂਰੇ ਵਰਲਡ 'ਚ, ਜਦੋਂ ਅਸੀਂ ਬਾਹਰ ਨਹੀਂ ਵੀ ਸੀ ਗਏ ਉਦੋਂ ਵੀ ਇਹ ਪਤਾ ਲੱਗਾ ਵੀ ਪੂਰੇ ਵਰਲਡ 'ਚ ਜਿਹੜੇ ਉਹ ਰੇਡੀਓ ਚੈਨਲ ਜਿਹੜੇ ਚੱਲਦੇ ਆ, ਉੱਥੇ 10 ਸਾਲ 15 ਸਾਲ ਰੈਗੂਲਰ ਰਾਤ ਦਿਨ ਸਾਗਰ ਵੱਜਿਆ ਜੀ। ਅਤੇ ਇਹ ਕੋਈ ਹੁਣ ਨਵਾਂ ਨਹੀਂ ਹੋਇਆ, ਇਹ 25 ਸਾਲ ਤੋਂ ਆ ਜੀ, ਮਤਲਬ 23-24 ਸਾਲ ਤੋਂ ਆ। ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਐਲਬਮ ਤੱਕ ਅਤੇ ਛਿੰਦੋ ਦੀ ਹੱਟੀ ਤੋਂ ਲੈ ਕੇ ਇਹ ਸਾਗਰ ਦੀ ਵਹੁਟੀ ਤੱਕ, ਇਹ ਤਕਰੀਬਨ 150 ਐਲਬਮ, 1500-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀਆਂ ਦੀ ਸੇਵਾ ਕੀਤੀ ਹੈ ਜੀ। ਔਰ ਪੰਜਾਬੀਆਂ ਨੇ ਮੈਨੂੰ ਗਰੀਬ ਨੂੰ ਸਾਨੂੰ ਅਥਾਹ ਪਿਆਰ ਦਿੱਤਾ ਹੈ। ਮੈਂ ਕਰਜ਼ਾਈ ਹਾਂ ਪੰਜਾਬੀ ਸਰੋਤਿਆਂ ਦਾ, ਪੰਜਾਬੀਆਂ ਦਾ ਔਰ ਪੰਜਾਬੀ ਧੀਆਂ ਭੈਣਾਂ। ਹੁਣ ਜਿੱਦਾਂ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਇਹ ਜਿਹੜਾ ਤੁਹਾਡਾ ਪਲੇਟਫਾਰਮ ਹੈ, ਤੁਹਾਡੇ ਕੋਲੋਂ ਹੀ ਸੁਣਿਆ ਸਾਰੇ ਵੀਰਾਂ ਕੋਲੋਂ ਵੀ ਇਹ ਜੀ ਸਾਗਰ ਜੀ, ਇਹ ਜਿਹੜਾ ਸੋਸ਼ਲ ਮੀਡੀਆ ਦਾ ਇਹ ਹੈਗਾ ਪਲੇਟਫਾਰਮ, ਇਹਦੇ ਵਿੱਚ ਸਭ ਤੋਂ ਉੱਚਾ ਅਤੇ ਸਭ ਤੋਂ ਵੱਡਾ ਪਲੇਟਫਾਰਮ ਹੈ ਅੱਜ ਕੱਲ੍ਹ ਇੰਸਟਾਗ੍ਰਾਮ। ਹਾਂ, ਮੈਨੂੰ ਇਹਦਾ ਸਹੀ ਤਰ੍ਹਾਂ ਕੱਲ੍ਹ ਪਰਸੋਂ ਨਾਮ ਨਹੀਂ ਸੀ ਲੈਣਾ ਆਉਂਦਾ, ਮੈਨੂੰ ਇਹਦਾ ਨਾ ਬਹੁਤਾ ਪਤਾ ਨਹੀਂ ਇਹਦੇ ਬਾਰੇ, ਮੈਨੂੰ ਚਲਾਉਣਾ ਨਹੀਂ ਆਉਂਦਾ ਨੈੱਟ।
ਅੱਛਾ, ਘਰੇ ਬੱਚਿਆਂ ਨੇ ਜਾਂ ਕਿਸੇ ਨੇ ਦੱਸਿਆ ਸੀਗਾ ਕਿ ਇੰਸਟਾਗ੍ਰਾਮ ਤੇ ਤੁਹਾਡੀਆਂ ਰੀਲਾਂ ਚੱਲਦੀਆਂ ਪਈਆਂ?
ਬਿਲਕੁਲ, ਉਹ ਤਾਂ ਚਲੋ ਦੱਸਦੇ ਹੀ ਹੈ ਜੀ ਬੱਚੇ, ਸਾਰਾ ਗਲੀ ਮੁਹੱਲਾ, ਸ਼ਹਿਰ, ਪਿੰਡ, ਸਭ ਕੁਛ, ਸਟਾਫ ਸਾਰਾ ਕੁਛ। ਉਹ ਫਿਰ ਜਿੱਦਣ ਦਾ ਇਹ ਪਿਆਰ ਮਿਲਿਆ ਜੀ, ਉਹ ਸਾਡੀਆਂ ਧੀਆਂ ਬੱਚੀਆਂ ਚੂੜੇ ਵਾਲੀਆਂ ਭੈਣਾਂ ਸਾਡੀਆਂ ਛੋਟੀਆਂ, ਉਹ ਲੱਖਾਂ ਦੀ ਗਿਣਤੀ 'ਚ, ਉਹ ਜਿਹੜੀ ਬੱਚੀ ਦੇ ਵੇਖੋ ਹੱਥ ਚੂੜਾ, ਜਿਹੜੀ ਬੱਚੀ ਦੇ ਵੇਖੋ, ਜਿੰਨੀਆਂ ਬੱਚੀਆਂ ਨਿਊ ਮੈਰਿਡ, ਤੇ ਉਹ ਸਾਰੀਆਂ ਬੱਚੀਆਂ ਜਿਹੜੀਆਂ ਨੇ ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ। ਔਰ ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸਾਗਰ ਸਾਗਰ, ਆਹ ਜਿਹੜਾ ਸੋਸ਼ਲ ਮੀਡੀਆ, ਜੇ ਉਹ 25 ਸਾਲਾਂ ਤੋਂ ਚੱਲ ਰਿਹਾ ਸੀ ਅਖਾੜਿਆਂ ਦੇ ਵਿੱਚ, ਕੈਸਟਾਂ ਦੇ ਵਿੱਚ, ਡੈਕ ਦੀਆਂ ਕੈਸਟਾਂ ਦੇ ਵਿੱਚ, ਰੀਲਾਂ 'ਚ, ਤੇ ਆਹ ਜਿਹੜਾ ਇੰਸਟਾਗ੍ਰਾਮ ਦੀਆਂ ਰੀਲਾਂ, ਨੈੱਟ ਦੀਆਂ ਰੀਲਾਂ, ਇਹਦੇ ਵਿੱਚ ਵੀ ਪੰਜਾਬੀਆਂ ਨੇ ਸਾਗਰ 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 ਕਰਾਤੀ ਵਰਲਡ ਲੈਵਲ ਤੇ। ਇੱਕ ਵਾਰੀ ਜਿੱਥੇ ਨਹੀਂ ਵੀ ਜਿਹੜੇ ਕੋਨੇ ਪਤਾ, ਜਿਹੜੇ ਕੋਨੇ 'ਚ ਨਹੀਂ ਸੀ ਪਤਾ, ਉੱਥੇ ਵੀ ਪਤਾ ਲੱਗ ਗਿਆ। ਔਰ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾਤੀ ਪੰਜਾਬੀਆਂ ਨੇ ਵਰਲਡ ਲੈਵਲ ਤੇ। ਉਹ ਮੇਰਾ ਖਿਆਲ ਦੂਜੀਆਂ ਭਾਸ਼ਾ ਵਾਲੇ ਲੋਕ, ਉਹ ਚਾਈਨਾ ਵਾਲੇ ਲੋਕ ਉਹ ਬਣਾਉਂਦੇ ਨੇ, ਉਹਨਾਂ ਨੂੰ ਸ਼ਾਇਦ ਉਹਦਾ ਮੀਨਿੰਗ ਵੀ ਨਹੀਂ ਪਤਾ ਹੋਏਗਾ। ਉਹ ਪੁੱਛਦੇ ਹੋਣਗੇ, ਜਿਹੜੇ ਉਹ ਟਰਾਂਸਲੇਸ਼ਨ ਕਰਨ ਵਾਲੇ ਹੁੰਦੇ ਆ, ਉਹਨਾਂ ਕੋਲ ਪੁੱਛਦੇ ਹੋਣਗੇ ਵੀ ਇਹ ਵਹੁਟੀ ਕੀ ਹੁੰਦਾ ਹੈ ਨਾ, ਇਹ ਵਹੁਟੀ ਕੀ ਹੁੰਦਾ ਵਗੈਰਾ। ਤੇ ਚਲੋ, ਇਸ ਪਿਆਰ ਦਾ ਮੈਂ ਗਰੀਬ ਦੇਣ ਨਹੀਂ ਦੇ ਸਕਦਾ ਜੀ, ਮੈਂ ਕਰਜ਼ਾਈ।
ਸਾਗਰ ਸਾਗਰ ਹਮੇਸ਼ਾ ਘਰ ਦੇ ਵਿੱਚ ਮੈਨੂੰ ਲੱਗਦਾ ਹਿਚਕੀਆਂ ਲੈਂਦੇ ਹੋਣਗੇ ਕਿ ਮੈਨੂੰ ਇੰਨੇ ਬੰਦੇ ਯਾਦ ਕਰ ਰਹੇ ਨੇ, ਹਰ ਇੱਕ ਮਿੰਟ ਦੇ ਵਿੱਚ 5-500 ਰੀਲ ਬਣ ਜਾਂਦੀ ਹੈ ਜੇਕਰ ਗੱਲ ਕਰਦੇ ਆ।
ਉਹ ਤੇ ਫਿਰ ਹੈ ਜੀ, ਪਰ ਇਹ ਆ ਕਿ ਸ਼ਾਇਦ ਮੈਂ ਉਸ ਲਾਇਕ ਨਾ ਹੋਵਾਂ ਪੰਜਾਬੀਆਂ ਨੇ ਜਿੰਨਾ ਮੈਨੂੰ ਪਿਆਰ ਦਿੱਤਾ।
ਸੋ ਇਹ ਜਦੋਂ ਜੋੜੀ ਸ਼ੁਰੂ ਹੋਈ ਸੀਗੀ, ਸ਼ੁਰੂਆਤ ਕਿਹਨਾਂ ਵੱਲੋਂ ਹੋਈ ਸੀਗੀ, ਤੁਹਾਡੇ ਵੱਲੋਂ ਜਾਂ ਮੈਡਮ ਵੱਲੋਂ, ਕਿ ਇਹ ਗੀਤ ਕਰਨਾ ਚਾਹੀਦਾ? ਜਦੋਂ ਗੀਤ ਗਾਇਆ ਗਿਆ ਸੀਗਾ, ਅਖਾੜਿਆਂ ਦੇ ਵਿੱਚ ਵੀ ਤੁਸੀਂ ਗਾਇਆ ਹੋਵੇਗਾ, ਉਦੋਂ ਕਿੰਨਾ ਕੁ ਪਿਆਰ ਮਿਲਿਆ ਸੀਗਾ ਜੋ ਹੁਣ ਦੀ ਜਨਰੇਸ਼ਨ ਦੇ ਵਿੱਚ ਦੇਖ
ਇਸ ਤੋਂ ਜ਼ਿਆਦਾ ਜੀ, ਇਸ ਤੋਂ ਜ਼ਿਆਦਾ। ਉਹ ਤੇ ਉਦੋਂ ਤੋਂ ਲੈ ਕੇ ਰੈਗੂਲਰ ਮਿਲਦਾ ਆ ਰਿਹਾ। ਪੰਜਾਬੀਆਂ ਨੇ ਚੁੱਕ ਕੇ ਉਸ ਕੁਰਸੀ ਤੇ, ਉਸ ਮੁਕਾਮ ਤੇ ਬਿਠਾਤਾ, ਟੀਸੀ ਤੇ ਬਿਠਾਤਾ, ਅਰਸ਼ਾਂ ਤੇ, ਫਰਸ਼ ਤੋਂ ਚੁੱਕ ਕੇ ਅਰਸ਼ ਤੇ ਬਿਠਾਤਾ ਤੇ ਨਾਲ ਹੁਕਮ ਲਾਤਾ ਪੰਜਾਬੀਆਂ ਨੇ, ਲੈ ਭਾਈ ਤੂੰ ਲਿਖ ਤੇ ਗਾ, ਸਾਡੀ ਸੇਵਾ ਕਰ। ਉਹ ਕਰਦੇ ਆ ਰਹੇ ਆ ਜੀ। ਤੇ ਉਹ ਜਿਹੜਾ ਮੇਲ ਸੀਗਾ, ਉਹ ਮੈਂ ਕੱਲ੍ਹ ਦਾ 100 ਚੈਨਲਾਂ ਨੂੰ ਇਹ ਗੱਲ ਬੇਨਤੀ ਕਰ ਹੀ ਚੁੱਕਾ ਵੀ ਇਹਨਾਂ ਦੇ ਨਗਰ, ਇਹਨਾਂ ਦੇ ਪੇਕਾ ਪਿੰਡ ਮੈਂ ਗਾਉਣ ਗਿਆ ਸੀ, ਸਟੇਜ ਤੇ ਇਹਨਾਂ ਦਾ ਮੇਲ ਹੋਇਆ। ਇਹ ਸਕੂਲ ਜਾਂਦੇ ਸੀ, 8ਵੀਂ 9ਵੀਂ ਜਮਾਤ 'ਚ ਪੜ੍ਹਦੇ ਸੀ। ਇਹਨਾਂ ਨੇ ਉਹ ਬਸਤਾ ਵੀ ਗਲ 'ਚ ਪਾਇਆ, ਸਕੂਲ ਦੀ ਵਰਦੀ ਗਲ ਉਹ ਪਾਈ ਹੋਈ ਤੇ ਉਹ ਲੂੰਡੇ ਜਿਹੇ ਕੀਤੇ। ਸਟੇਜ ਤੇ ਉਹ 10-20 ਰੁਪਏ ਦੇਣ ਆਏ, ਇਹਨਾਂ ਦੀ ਮਾਤਾ ਨਾਲ ਸੀਗੀ। ਉਹ ਮੈਨੂੰ ਕਹਿੰਦੇ ਵੀ ਬੇਟਾ ਪੁੱਤ, ਇਹਨੇ ਬੱਚੇ ਨੇ ਗਾਣਾ ਗਾਉਣਾ। ਮੈਂ ਪੁੱਛਿਆ, ਮੈਂ ਕਿਹਾ ਜੀ ਕੀ ਗਾਓਗੇ? ਕਹਿੰਦੇ ਜੀ ਉਹ ਤੁਹਾਡਾ ਗਾਣਾ। ਮੈਂ ਕਿਹਾ ਕਿਹੜਾ? ਕਹਿੰਦੇ ਜੀ ਉਹ ਤੁਹਾਡੀਆਂ ਦੋ ਟੇਪਾਂ ਆਈਆਂ ਜੀ, ਉਹ ਸਾਰੇ ਆਉਂਦੇ ਆ। ਉਹਦੇ ਵਿੱਚੋਂ ਇੱਕ ਛੋਟਾ ਜਿਹਾ ਉਹ ਅਮਲੀ ਦਾ ਗਾਣਾ ਸੀਗਾ, ਉਹ ਇਹਨਾਂ ਨੇ ਗਾਇਆ ਔਰ ਬਸ ਉੱਥੋਂ ਸ਼ੁਰੂਆਤ ਹੈ ਜੀ, ਅੱਜ ਤੱਕ ਨੌਨ ਸਟਾਪ ਚੱਲ ਸੋ ਚੱਲ। ਫਿਰ ਪੰਜਾਬੀਆਂ ਦੀ ਸੇਵਾ ਕਰ ਰਹੇ ਹਾਂ ਜੀ। ਔਰ ਪੰਜਾਬੀਆਂ ਨੇ ਜੋ ਅੱਗੋਂ ਮਾਣ ਸਤਿਕਾਰ ਮੈਨੂੰ ਗਰੀਬ ਨੂੰ ਦਿੱਤਾ, ਉਹਦੇ ਬਾਰੇ ਤੇ ਮੈਂ ਕੀ ਕਹਿ ਸਕਦਾ। ਬਸ ਇੱਕੋ ਹੀ ਗੱਲ ਕਰਦਾ ਹਾਂ ਕਿ ਪੰਜਾਬੀਆਂ ਦੇ ਮੇਰੇ ਸਰੋਤਿਆਂ ਦੇ ਕਦਮਾਂ ਤੇ ਸਿਰ ਧਰ ਕੇ, ਉਹਨਾਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਮੈਂ ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਤੇ ਉਹਨਾਂ ਤੋਂ ਪਿਆਰ ਦੀ ਮੰਗ ਕਰਦਾ ਕਿ ਇਸੇ ਤਰ੍ਹਾਂ ਫੁੱਲਾਂ ਵਾਲੀ ਰਜਾਈ ਵਰਗਾ ਪਿਆਰ ਤੇ ਸ਼ਿੰਦੋ ਦੀ ਹੱਟੀ ਵਰਗਾ ਪਿਆਰ, ਸਾਗਰ ਦੀ ਵਹੁਟੀ ਵਰਗਾ ਪਿਆਰ ਸਾਨੂੰ ਗਰੀਬਾਂ ਨੂੰ ਦਿੰਦੇ ਰਹੋ ਤੇ ਅਸੀਂ ਤੁਹਾਡੀ ਸੇਵਾ ਕਰਦੇ ਰਹੀਏ। ਮਿਹਰਬਾਨੀ।
ਮੈਮ, ਇੱਕ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਜਦੋਂ ਗਾਣਾ ਸ਼ੁਰੂ ਕੀਤਾ ਸੀਗਾ, ਗਾਇਆ ਸੀਗਾ, ਸੋਚਿਆ ਸੀਗਾ ਕਿ ਇਹ ਜੋੜੀ ਇੱਥੋਂ ਤੱਕ ਆਏਗੀ ਇੱਕ ਦਿਨ, ਕਿ ਰੀਲਾਂ ਦੇ ਵਿੱਚ ਜਿਸ ਤਰੀਕੇ ਨਾਲ ਚੱਲ ਰਿਹਾ, ਸਾਡੇ ਬੱਚੇ ਸਾਨੂੰ ਕਹਿਣਗੇ ਕਿ ਅਸੀਂ ਤੁਹਾਡਾ ਗਾਣਾ ਸੁਣਿਆ, ਤੇ ਜਿਹੜਾ ਤੁਸੀਂ ਦੱਸਿਆ ਵੀ ਨਹੀਂ, ਸਾਨੂੰ ਰੀਲਾਂ ਥਾਣੀ ਪਤਾ ਲੱਗ ਰਿਹਾ ਹੁਣ?
ਸਰ, ਮੈਂ ਤੇ ਨਹੀਂ ਸੋਚਿਆ, ਕਿਉਂਕਿ ਮੇਰਾ ਤਾਂ ਦਾਇਰਾ ਹੀ ਓਨਾ ਕੁ ਸੀ ਨਾ, ਪਿੰਡ ਜਿੰਨਾ ਹੀ, ਜਿਹੜੇ ਪਿੰਡ 'ਚ ਮੈਂ ਪੈਦਾ ਹੋਈ, ਮੇਰਾ ਦਾਇਰਾ ਓਨਾ ਕੁ ਸੀਗਾ ਅਤੇ ਓਨਾ ਕੁ ਮੈਨੂੰ ਪਤਾ, ਸਕੂਲ ਜਾਣਾ, ਘਰ ਆਉਣਾ। ਬਾਕੀ ਮੇਰੇ ਤੋਂ ਪਹਿਲਾਂ ਤਾਂ ਇਹ ਸਟਾਰ ਸੀ। ਜੋ ਵੀ ਸੋਚਿਆ ਇਹਨੇ ਹੀ ਸੋਚਿਆ ਅਤੇ ਇਹਨਾਂ ਦੀ ਬਦੌਲਤ ਅੱਜ ਤੁਹਾਡੇ ਸਾਹਮਣੇ ਖੜ੍ਹੇ।
ਵਾਹ ਜੀ, ਕੀ ਬਾਤ ਹੈ! ਇਹ ਜੋੜੀ ਇਸ ਤਰ੍ਹਾਂ ਹੀ ਸਲਾਮਤ ਅੱਗੇ ਬਣਦੀ ਰਹੇ ਤੇ ਅਸੀਂ ਤੁਹਾਡੇ ਗਾਣੇ ਇਸ ਤਰ੍ਹਾਂ ਹੀ ਸੁਣਦੇ ਰਹੀਏ।
Thank you ਜੀ,
ਅਸੀਂ ਵੀ ਤੁਹਾਡੇ ਗਾਣੇ ਤੇ ਰੀਲਾਂ ਬਣਾ ਕੇ ਤੁਹਾਨੂੰ ਜ਼ਰੂਰ ਟੈਗ ਕਰਦੇ ਹਾਂ। ਸੋ ਇੱਕ ਵਾਰ ਜਿਹੜਾ ਗਾਣਾ ਤੁਹਾਡਾ ਵਾਇਰਲ ਹੋ ਰਿਹਾ, ਇੱਕ ਵਾਰ ਜ਼ਰੂਰ ਤੁਹਾਡੇ ਦੋਨਾਂ ਦੇ ਬੋਲ ਸੁਣਨੇ ਚਾਹੁੰਦੇ ਹਾਂ ਜੀ।
thank you. ਚਲੋ।
ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਸੋ ਜਿਵੇਂ ਪੁਰਾਣੇ ਸਮਿਆਂ 'ਚ ਕਹਿੰਦੇ ਨਾ, ਪਿੰਡਾਂ 'ਚ ਮਸ਼ਕਰੀਆਂ ਕਰਦੇ ਹੁੰਦੇ ਆ ਅਸੀਂ ਆਪਸ ਦੇ ਵਿੱਚ, ਸੋ ਦਿਲ ਕਰਦਾ ਕਿ ਦੁਬਾਰਾ ਤੋਂ ਉਹ ਅਖਾੜੇ ਲੱਗਿਆ ਕਰਨ ਪਿੰਡ ਦੇ ਵਿੱਚ, ਅਸੀਂ ਫੇਰ ਉਸ ਚੀਜ਼ਾਂ ਨਾਲ ਮਸ਼ਕਰੀਆਂ ਕਰੀਏ।
ਹਾਂਜੀ ਹਾਂਜੀ ਹਾਂਜੀ। ਉਹ ਤੇ ਲੱਗ ਹੀ ਰਿਹਾ ਜੀ, ਉਹ ਤੇ ਨਾਨ ਸਟਾਪ ਮੈਂ ਤੇ ਸੇਵਾ ਕਰ ਹੀ ਰਿਹਾ ਨਾ। ਇਹ ਤੇ ਤੁਹਾਡਾ ਸੋਸ਼ਲ ਮੀਡੀਆ ਹੁਣ ਆਇਆ ਨਾ, ਜੇ ਉਦੋਂ ਦਾ ਆਇਆ ਹੁੰਦਾ ਤੇ ਇਹ ਉਦੋਂ ਦਾ ਹੀ ਇਦਾਂ ਹੁੰਦਾ ਹਨਾ। ਉਹ ਤੇ ਵਿਚਾਰਾ ਉਹਦਾ ਕਸੂਰ ਹੈ ਨਾ, ਤੇ ਪੰਜਾਬੀਆਂ ਦਾ ਤੇ ਕੋਈ ਕਸੂਰ ਨਹੀਂ ਤੇ ਨਾ ਮੇਰਾ ਗਰੀਬ ਦਾ। ਉਹ ਤੁਹਾਡਾ ਸੋਸ਼ਲ ਮੀਡੀਆ ਤਰੀਕਾ ਬਦਲ ਗਿਆ।
ਜੀ ਬਿਲਕੁਲ,
ਤਰੀਕਾ ਪਹਿਲੋਂ ਡੈਕ ਦੀਆਂ ਕੈਸਟਾਂ ਉਹ ਲਾਈਨ ਲੱਗ ਕੇ ਵਿਕੀਆਂ, ਤੇ ਹੁਣ ਇਹ ਤੇ ਲਾਈਨਾਂ ਤੋਂ ਵੀ ਉੱਪਰ ਆ ਕੁਛ ਕੰਮ।
ਧੰਨਵਾਦ ਜੀ।
ਜਿਹੜਾ ਸਾਡੇ ਪੰਜਾਬੀ ਸਾਡੇ ਕਲਾਕਾਰ ਭੈਣ ਭਰਾਵਾਂ ਨੇ ਉਹ ਜਿਹੜਾ ਪਿਆਰ ਦੇ ਰਿਹਾ, ਬੜੇ ਬੜੇ ਨਾਂ ਫਿਲਮ ਇੰਡਸਟਰੀ, ਬਾਲੀਵੁੱਡ, ਹਾਲੀਵੁੱਡ, ਜਿੰਨੇ ਵੀ ਉਹ ਨਾਂ ਨੇ, ਉਹ ਜਿਹੜੇ ਉੱਚੇ ਨਾਂ ਨੇ, ਸਾਡੀਆਂ ਬੇਟੀਆਂ, ਧੀਆਂ, ਭੈਣਾਂ, ਵੱਡੀਆਂ ਕਲਾਕਾਰ ਵੀ ਉਹ ਸਾਡੇ ਵੀਰ, ਉਹ ਉਹਨਾਂ ਦਾ ਵੱਡਾਪਨ ਹੈ ਜੀ।
ਜੀ
ਉਹ ਵੱਡੇ ਲੋਕ ਨੇ ਤੇ ਵੱਡੇ ਉਹਨਾਂ ਦੇ ਦਿਲ ਨੇ, ਵੱਡੀ ਸੋਚ ਹੈ, ਤੇ ਉਹ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਨਾਲ ਰਲਾ ਕੇ ਚੱਲਦੇ ਆ ਜੀ। ਉਹ ਪਿਆਰ ਕਰਦੇ ਆ ਤੇ ਉਹ ਰੀਲਾਂ ਜਿਹੜੀਆਂ ਉਹ ਕਰ ਰਹੇ ਨੇ ਸਾਨੂੰ ਪਿਆਰ ਦੇ, ਉਹ ਉਹਨਾਂ ਦੀ ਕੋਈ ਮਜਬੂਰੀ ਥੋੜ੍ਹੀ ਆ, ਉਹ ਆਪ ਬੜੇ ਵੱਡੇ ਨਾਂ ਨੇ, ਇਹ ਉਹਨਾਂ ਦਾ ਵੱਡਾਪਨ ਹੈ ਜੀ ਤੇ ਉਹ ਪਿਆਰ ਦੇ ਰਿਹਾ।
ਜੀ। ਅੱਛਾ, ਆਖਰੀ ਸਵਾਲ, ਕਿਸੇ ਸੈਲੀਬ੍ਰਿਟੀ ਦਾ, ਕਿਸੇ ਵੱਡੇ ਅਦਾਕਾਰ ਦਾ ਫੋਨ ਆਇਆ ਕਿ ਹਾਂ ਵੀ ਸਾਡੇ ਨਾਲ ਗਾਣਾ ਕਰਨਾ ਹੈ, ਅਸੀਂ ਤੁਹਾਡੇ ਨਾਲ ਗਾਣਾ ਕਰਨਾ ਹੈ?
ਨਹੀਂ, ਉਹ ਸਾਰੇ ਆਪੋ ਆਪਣੀ ਥਾਂ ਸਾਰੇ ਵਧੀਆ ਜੀ। ਉਹ ਮੈਨੂੰ ਕਿਉਂ ਆਖਣਗੇ ਤੇ ਮੈਂ ਉਹਨਾਂ ਨੂੰ ਸਾਰੇ ਅਸੀਂ ਸਾਡਾ ਇੱਕ ਦੂਜੇ ਦੇ ਫੈਮਿਲੀ ਰਿਲੇਸ਼ਨ ਹੁੰਦੇ ਆ ਸਾਡੇ ਇੱਕ, ਅਸੀਂ ਉਹਨਾਂ ਦੇ ਜਾਂਦੇ ਆ, ਉਹ ਸਾਡੇ ਆਉਂਦੇ ਆ, ਤੇ ਜਿੱਥੇ ਉਹ ਮੈਨੂੰ ਕਹਿਣਗੇ ਮੈਂ ਖਲੋ ਕੇ ਗਾ ਦੇਣਾ, ਜਿੱਥੇ ਅਸੀਂ ਕਵਾਂਗੇ ਉਹ ਖਲੋ ਕੇ ਗਾ ਦਿੰਦੇ ਆ। ਇਹ ਹੁੰਦਾ ਹਾਂ, ਬਿਲਕੁਲ ਜੀ।
ਸੋ ਇਹ ਪਿਆਰ ਬਣਿਆ ਰਹੇਗਾ। ਸੋ ਬਿਲਕੁਲ ਇਹ ਸੀਗੀ ਉਹ ਜੋੜੀ ਜਿਹੜੀ ਹਰ ਰੀਲ ਦੇ ਪਿੱਛੇ ਅਸੀਂ ਸੁਣਦੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ, ਸਾਗਰ ਦੀ ਵੋਹਟੀ ਲੈਂਦੀ ਇੰਡੀਕਾ ਚਲਾ। ਸੋ ਇਹ ਜੋ ਜੋੜੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਐਸੇ ਪ੍ਰੋਜੈਕਟ ਆ ਰਹੇ ਨੇ ਜਿਸ ਦੇ ਉੱਤੇ ਰੀਲਾਂ ਬਣਨੀਆਂ ਨਹੀਂ ਰੁਕਣਗੀਆਂ। ਸੋ ਹਾਲੇ ਵੀ ਉਹ ਸੋਸ਼ਲ ਮੀਡੀਆ ਤੇ ਜਿਹੜੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ, ਵੱਡੇ ਵੱਡੇ ਅਦਾਕਾਰ ਉਸ ਦੇ ਉੱਤੇ ਵੀਡੀਓ ਬਣਾ ਕੇ ਇਹਨਾਂ ਨੂੰ ਟੈਗ ਕਰ ਰਹੇ ਨੇ। ਹਾਲਾਂਕਿ ਇਹਨਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਸੋਸ਼ਲ ਮੀਡੀਆ ਤੇ ਇੰਨਾ ਵਾਇਰਲ ਹੋ ਰਿਹਾ। ਜਦ ਪਤਾ ਲੱਗਦਾ ਤਾਂ ਖੁਸ਼ੀ ਕਹਿ ਸਕਦੇ ਹਾਂ ਕਿ ਜਿਵੇਂ ਅਖਾੜੇ ਲਾਉਣ ਜਾਂਦੇ ਸੀ ਪਿੰਡਾਂ ਦੇ ਵਿੱਚ, ਇੱਕ ਪੁਰਾਣਾ ਸਮਾਂ ਜ਼ਰੂਰ ਚੇਤੇ ਕਰਾ ਦਿੰਦੀ ਹੈ। ਸੋ ਆਉਣ ਵਾਲੇ ਪ੍ਰੋਜੈਕਟ ਫਿਰ ਉਹ ਇੱਕ ਮਸ਼ਕਰੀਆਂ ਵਾਲਾ ਸਮਾਂ ਜ਼ਰੂਰ ਲੈ ਕੇ ਆ ਰਹੀ ਹੈ ਜੋ ਅਸੀਂ ਪਹਿਲੇ ਦੇਖਦੇ ਹੁੰਦੇ ਸੀ। ਅੰਮ੍ਰਿਤਸਰ ਦੇ ਲਈ ਮੈਂ ਦਮਨਦੀਪ ਸਿੰਘ।